The ਇਹ ਇਬਰਾਹਿਮ ਬੀਤੇ ਕਈ ਦਿਨ ਪਹਿਲਾਂ ਸਿੱਖ ਧਰਮ ਦੇ ਗੁਰੂਆਂ ਤੇ ਆਗੂਆਂ ਦੀਆਂ ਤਸਵੀਰਾਂ ਨੂੰ ਗਲਤ ਰੂਪ ਵਿੱਚ ਪੇਸ਼ ਕੀਤਾ ਗਿਆ ਸੀ ਜਿਸ ਕਾਰਨ ਸਮੁੱਚੇ ਸਿੱਖ ਜਗਤ ਦੀਆਂ ਭਾਵਨਾਵਾਂ ਆहत ਹੋਈਆਂ ਹਨ ਜਿਸ ਦੇ ਰੋਸ ਵਿੱਚ ਉਹ ਸਿੱਖ ਧਰਮ ਪ੍ਰਚਾਰਕ ਬਾਬਾ ਮਨਪ੍ਰੀਤ ਸਿੰਘ ਵੱਲੋਂ ਸੀਤਕੋਟ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪ ਕੇ ਇਸ ਐਪ ਤੇ ਬੈਨ ਲਗਾਉਣ ਦੀ ਮੰਕਰਦਿਆਂ 10 ਦਿਨ ਦਾ ਸਮਾਂ ਦਿੱਤਾ ਗਿਆ ਸੀ ਅਤੇ ਹੁਣ 10 ਦਿਨ ਦਾ ਸਮਾਂ ਬੀਤ ਜਾਣ ਤੋਂ ਬਾਅਦ ਉਹਨਾਂ ਵੱਲੋਂ ਭੁਖੜ ਹੜਤਾਲ ਸ਼ੁਰੂ ਕਰ ਦਿੱਤੀ ਗਈ ਜਿਸ ਬਾਰੇ ਜਿਵੇਂ ਹੀ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਪਤਾ ਲੱਗਾ ਤਾਂ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਉਨਾ ਦੀ ਮੰਗਾ ਸਰਕਾਰ ਰਾਹੀਂ ਹਲਕਰ ਪਾਉਣ ਦਾ ਭਰੋਸਾ ਦਿੱਤਾ ਗਿਆ ਇਹ ਜਿਹੜਾ ਮੁੱਦਾ ਹੈ ਮੇਰਾ ਇਕੱਲੇ ਦਾ ਨਹੀਂ ਇਹ ਸਾਰੇ ਹਿੰਦੂਆਂ ਵੀਰਾਂ ਦਾ ਵੀ ਹੈ ਮੁਸਲਮ ਧਰਮ ਦਾ ਵੀ ਹੈ ਇਸਾਈਆਂ ਦਾ ਵੀ ਹੈ ਸਾਰਿਆਂ ਦਾ ਹੀ ਹੈ ਸਿੱਖਾਂ ਦਾ ਤੇ ਹੈ ਹੀ ਹੈ ਸੋ ਜਿਹੜਾ AI ਐਪ ਹੈ ਇਹਦੇ ਸਬੰਧੀ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਉਹਨਾਂ ਨੂੰ ਅਸੀਂ 10 11 ਦਿਨ ਪਹਿਲਾਂ ਜਿਹੜਾ ਇੱਕ ਮੰਗ ਪੱਤਰ ਸੌਂਪਿਆ ਸੀ ਉਹ ਮੰਗ ਪੱਤਰ ਸੀ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਤੇ ਸੈਂਟਰ ਸਰਕਾਰ ਦੇ ਜਿਹੜੇ ਪੀਐਮ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੂੰ ਅਸੀਂ ਮੰਗ ਪੱਤਰ ਭੇਜਿਆ ਸੀ ਵੀ ਕਿਰਪਾ ਕਰੋ ਸਾਡੇ ਤੇ ਐਨਾ ਪੰਜਾਬ ਦੇ ਨਾਲ ਧੱਕਾ ਨਾ ਕਰੋ ਖਾਸ ਕਰਕੇ ਸਿੱਖਾਂ ਨਾਲ ਧੱਕਾ ਨਾ ਕਰੋ ਜਿਹੜਾ ਹਰਮੰਦਰ ਸਾਹਿਬ ਏਆਈ ਐਪ ਦੇ ਨਾਲ ਢੈਂਦਾ ਨਜ਼ਰ ਆਇਆ ਹੈ ਇਹ ਸਾਡੇ ਜਿਹੜੇ ਸਿੱਖਾਂ ਦੇ ਆ ਹਿਰਦੇ ਉਹ ਉਬਲੁੰਧਰੇ ਗਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਨੇ ਸਰਬੰਸ ਹਾਰਤਾ 7-9 ਸਾਲ ਦੀ ਉਮਰ ਦੇ ਸਹਬਜ਼ਾਦੇ ਕੁਰਬਾਨ ਕਰਾਤੇ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੇ ਚਾਂਦਨੀ ਚੌਕ ਵਿੱਚ ਬਹਿ ਕੇ ਹਿੰਦੂਆਂ ਦੀ ਖਾਤਰ ਬਲੀਦਾਨ ਦਿੰਦੇ ਨੇ ਪੰਜਵੇਂ ਪਾਤਸ਼ਾਹ ਜਿੱਥੋਂ ਸ਼ਹੀਦੀ ਪਰੰਪਰਾ ਦੀ ਨਹੀਂ ਰੱਖੀ ਗਈ ਇਹਨਾਂ ਨੇ ਉਹ ਫੋਟੋਆਂ ਲੈ ਕੇ ਨਿਤ ਤੋਂ ਉਹ ਅਸ਼ਲੀਲ ਵੀਡੀਓ ਬਣਾ ਕੇ ਸਾਡੇ ਸਿੱਖਾਂ ਦੇ ਅੱਗੇ ਪੇਸ਼ ਕੀਤੀਆਂ ਇੰਟਰਨੈਟ ਰਾਹੀਂ ਵੀ ਜੋ ਦੇਖਣਯੋਗ ਨਹੀਂ ਜਦੋਂ ਅਸੀਂ ਦੇਖੀਆਂ ਤੇ ਸਾਡਾ ਮਰਨ ਹੋ ਗਿਆ ਵੀ ਅਸੀਂ ਜਿਉਂ ਕਿਵੇਂ ਰਹੇ ਆ ਸਾਨੂੰ ਮਰ ਜਾਣਾ ਚਾਹੀਦਾ ਸਿੱਖ ਪਹਿਲਾਂ ਵੀ ਗੁਲਾਮ ਸੀ ਅੱਜ ਵੀ ਗੁਲਾਮ ਹੈ ਸੋ ਅਸੀਂ ਜਿਹੜੀਆਂ ਆਵਾਜ਼ਾਂ ਠਾਉਣੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਇਨਸਾਫ ਦਵਾਓ ਲੋਥੀਆਂ ਨੂੰ ਗ੍ਰਿਫਤਾਰ ਕਰੋ ਬੰਦੀ ਸਿੱਖ ਸਾਡੇ ਰਿਹਾ ਕਰ ਦੋ ਉਹ ਤਾਂ ਇਹਨਾਂ ਨੇ ਕਰਨੇ ਕੀ ਐ ਸਗੋਂ ਸਾਡੇ ਨਾਲ ਐਨਾ ਖਲਵਾਰ ਕੀਤਾ ਜਾ ਰਿਹਾ ਗੁਰੂਆਂ ਦੀਆਂ ਫੋਟਵਾਂ ਨਾਲ ਆਪਸ ਵਿੱਚ ਜੋੜ ਕੇ ਸ਼੍ਰੀਮਾਨ ਬਾਬਾ ਜਰਨੈਲ ਸਿੰਘ ਭਿੰਡਰਾਲਿਆਂ ਦੀਆਂ ਫੋਟੋ ਨੂੰ ਆਪਸ ਵਿੱਚ ਜੋੜ ਕੇ ਸ਼ਲੀਲ ਵੀਡੀਓ ਬਣਾ ਕੇ ਸਾਡੇ ਸਾਹਮਣੇ ਲੋਕਾਂ ਦੇ ਅੱਗੇ ਰੱਖਤੀ ਸਾਡੇ ਸਿਰ ਦੇ ਬਲੁੰਧਰੇ ਗਏ ਇੱਕਦੂ ਸਾਨੂੰ ਚੰਗਾ ਵੀ ਗੋਲੀ ਮਾਰ ਦਿਓ ਅਸੀਂ ਮਰ ਜਾਾਂਗੇ ਪਰ ਸਾਡੇ ਧਰਮ ਨਾਲ ਸਿੱਖ ਨਾਲ ਸੇਖਾ ਨਾਲੇ ਨਖਰਵਾੜ ਨਾ ਕਰੋ ਤੇ ਅਸੀਂ ਵਾਸ਼ਣ ਮਿਲਿਆ ਪਾ ਦੇਖੋ ਜੀ ਇੱਥੇ ਬੈਠੇ ਸੀ ਅਣਮਿੱਥੇ ਸਮੇਂ ਲਈ ਬੈਠੇ ਸੀ ਮੈਂ ਤਾਂ ਬੈਠਣ ਨੂੰ ਹਜੇ ਵੀ ਤਿਆਰ ਆ ਮੈਂ ਕੋਈ ਪਿੱਛੇ ਨਹੀਂ ਹਟਣ ਵਾਲਾ ਚਲੋ ਸਾਡੇ ਸਤਕਾਰਯੋਗ ਬਾਬਾ ਜੀ ਬਾਬਾ ਲਖਵੀਰ ਸਿੰਘ ਆਪਣੇ ਬਾਬਾ ਬਿੰਦਰ ਜੀ ਬੁੱਢਾ ਦਲ ਦੇ ਜਥੇਦਾਰ ਬਾਬਾ ਜੀ ਬਾਬਾ ਚਮਕੌਰ ਸਿੰਘ ਜੀ ਭੈਰੂਪਾ ਸਾਡੇ ਯੂਨਾਈਟਿਡ ਦੇ ਨਛੱਤਰ ਸਿੰਘ ਜੀ ਦਬੜੀ ਖਾਨਾ ਕੀ ਦੇ ਕਿਦੇ ਨਾਮ ਲਈਏ ਮਾਨਯੋਗ ਸਪੀਕਰ ਸਾਹਿਬ ਉਹਨਾਂ ਦੇ ਭਾਈ ਵੀ ਆਏ ਆ ਸੋ ਅਸੀਂ ਇੱਥੇ ਖੜੇ ਆ ਇਹਨਾਂ ਨੇ ਜਿਹੜੇ ਤਹਿਸੀਲਦਾਰ ਸਾਹਿਬ ਸ਼ਾਇਦ ਆਏ ਆ ਡੀਸੀ ਸਾਹਿਬ ਵੱਲੋਂ ਭੇਜਿਆ ਗਿਆ ਤੇ ਇੱਕ ਟੀਐਸਪੀਐਚ ਸਾਹਿਬ ਸ਼ਾਇਦ ਆਏ ਆ ਮਨਵਿੰਦਰ ਵੀਰ ਜੀ ਉਹਨਾਂ ਨੇ ਪ੍ਰਸ਼ਾਸਨ ਨੇ ਚਲੋ ਭਰੋਸਾ ਦਿਵਾਇਆ ਜੀ ਇੱਕ ਐਫਆਈਆਰ ਕੱਢ ਦਿੱਤੀ ਗਈ ਹੈ ਜ਼ੀਰੋ ਨੰਬਰ ਔਰ ਕੱਲੇ ਫਰੀਦਕੋਟ ਨਹੀਂ ਪੰਜਾਬ ਦੇ ਵਿੱਚ ਕੋਈ ਵੀ 도치 ਅਸ਼ਲੀਲ ਵੀਡੀਓ ਇਹੋ ਜਿਹਾ ਬਣਾਉਂਦਾ ਉਹਤੇ ਪਰਚਾ ਦਰਜੇ ਕਰਨਗੇ ਸੋ ਮੈਂ ਬੇਨਤੀ ਕਰਦਾ ਹਾਂ ਵੀ ਜਿਹੜੀ ਸਾਡੀ ਦਿੱਤੀ ਹੋਈ ਦਿੱਤਾ ਹੋਇਆ ਮੰਗ ਪੱਤਰ ਆ ਉਹ ਤੇ ਥੋੜਾ ਜਿਹਾ ਧਿਆਨ ਦੇਵੋ ਤੇ ਉਹ ਕਿਤੇ ਵੀ ਪੰਜਾਬ ਚ ਨਹੀਂ ਇੰਡੀਆ ਚ ਬਾਦਲੇ ਜਿਹੜੇ ਪ੍ਰਧਾਨ ਮੰਤਰੀ ਕੈਨੇਡਾ ਦੇ ਅਮਰੀਕਾ ਦੇ ਉਹ ਵੀ ਦਰਬਾਰ ਸਾਹਿਬ ਆ ਕੇ ਮੱਥਾ ਟੇਕ ਕੇ ਗਏ ਆ ਇਹ ਤੁਹਾਡਾ ਵੀ ਸਾਝਾ ਦਰਬਾਰ ਆ ਸਾਡੀ ਜਿੰਦ ਜਾਨ ਆ ਇਹ ਹੋ ਜਾ ਕੁਝ ਕਰਨਾ ਟੌਣ ਤੋਂ ਪਹਿਲਾਂ ਸਾਡੇ ਗੋਲੀ ਮਾਰ ਦੋ ਸਾਨੂੰ ਬੰਮਾਂ ਰਾਂ ਡਾ ਦੋ ਫਿਰ ਜੋ ਮਰਜ਼ੀ ਕਰੀ ਚੱਲਿਓ ਸੋ ਉਹਨਾਂ ਨੂੰ ਵੀ ਬੇਨਤੀ ਆ ਕੈਨੇਡਾ ਸਰਕਾਰ ਅਮਰੀਕਾ ਸਰਕਾਰ ਬਾਹਰ ਦੀਆਂ ਕੰਟਰੀਆਂ ਇੰਡੀਆ ਦੀ ਸਰਕਾਰ ਮੋਦੀ ਸਾਹਿਬ ਨੂੰ ਤੁਸੀਂ ਦਸਤਾਰ ਬਨ ਕੇ ਦਰਬਾਰ ਸਾਹਿਬ ਆਏ ਸਿੱਖਾਂ ਨੇ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ ਹੈ ਸਾਡੇ ਜਿਹੜੇ ਮਸਲੇ ਆ ਅਧੂਰੇ ਆ ਉਹ ਪੂਰੇ ਕਰ ਦਿਓ ਜੀ ਤੇ ਨਾਲ ਜਿਹੜੀਆਂ ਤਸਵੀਰ ਵੀਡੀਓ ਬਣ ਰਹੀਆਂ ਬਣਾ ਰਹੇ ਆ ਉਹਨਾਂ ਤੇ ਐਫ ਆਈ ਆਰ ਹੋਵੇ ਤਾਂ ਕਿ ਇਹ ਜਿਹੜਾ ਜ਼ੁਲਮ ਹੈ ਰੋਕਿਆ ਜਾਵੇ ਜੀ ਸੋਖਸਤ ਨੂੰ ਸਮਾਪਤੀ ਕੀਤੀ ਹੈ ਇਹ ਕੋਖੜਤਾਲ ਵੇਖੋ ਮੇਰੇ ਵੱਲੋਂ ਨਹੀਂ ਸੀ ਬਾਬਾ ਜੀ ਹੁਣਾਂ ਨੇ ਸਾਰਿਆਂ ਨੇ ਜਥੇਬੰਦੀ ਨੇ ਫੈਸਲਾ ਲਿਆ ਵੀ ਜੇਕਰ ਐਫ ਆਈ ਆਰ ਦਰਜ ਹੋ ਗਈ ਹੈ ਇੱਥੇ ਪ੍ਰਸ਼ਾਸਨ ਪਹੁੰਚ ਕੇ ਸਾਨੂੰ ਦੇ ਰਿਹਾ ਤੇ ਭਰੋਸਾ ਦਿਵਾ ਰਿਹਾ ਵੀ ਆਉਣ ਵਾਲੇ ਸਮੇਂ 'ਚ ਕੋਈ ਵੀ ਇਦਾਂ ਦੀ ਜਿਹੜੀ ਸ਼ਲੀਲ ਵੀਡੀਓ ਤਿਆਰ ਕਰਦਾ ਸੀ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਸੋ ਨਹੀਂ ਕਾਰਵਾਈਆਂ ਹੁੰਦੀਆਂ ਜੇ ਧਿਆਨ ਵਿੱਚ ਨਹੀਂ ਲਿਆ ਜਾਂਦਾ ਆ ਹੜਾਂ ਕਰਕੇ ਅਸੀਂ ਹੋਰ ਇਹ ਕਹਿੰਦੇ ਵੀ ਹੜਾਂ ਦੇ ਕਰਕੇ ਚਲੋ ਸਰਕਾਰ ਵੀ ਰੁੱਝੀ ਹੈ 2 ਮਹੀਨੇ ਹੋ ਟਾਈਮ ਲੈ ਲਓ ਫਿਰ ਅਸੀਂ ਸੰਘਰਸ਼ ਤਿੱਖਾ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਾਬਾ ਮਨਪ੍ਰੀਤ ਸਿੰਘ ਜੀ ਸਾਡੇ ਵੀਰ ਉਹ ਹੜਤਾਲ ਤੇ ਇਸ ਕਰਕੇ ਬੈਠੇ ਸੀ ਕਿਉਂਕਿ ਕਰੀਬ 10 ਦਿਨ ਪਹਿਲਾਂ ਅਸੀਂ ਬੀਸੀ ਦਫਤਰ ਉਹਨਾਂ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਸੀ ਵੀ ਇੱਕ ਏਆਈ ਐਪ ਜਿਹੜਾ ਹੈ ਉਸ ਦੇ ਨਾਲ ਸ੍ਰੀ ਦਰਬਾਰ ਸਾਹਿਬ ਢੰਗਾ ਦਿਖਾਇਆ ਅਤੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਨਾਲ ਛੇੜ ਛਾੜ ਕਰਕੇ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਉਹਨਾਂ ਦੇ ਅਸੀਂ ਕਾਰਵਾਈ ਸੰਬੰਧੀ ਜਿਹੜੀ ਦਰਖਾਸਤ ਦਿੱਤੀ ਸੀ ਉਸੇ ਦਿਨ ਹੀ ਸਾਡੇ ਵੀਰ ਬਾਬਾ ਮਨਪ੍ਰੀਤ ਸਿੰਘ ਜੀ ਨੇ ਬੇਨਤੀ ਕੀਤੀ ਸੀ ਜੇਕਰ ਤੁਸੀਂ 10 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਕਰੋਗੇ ਤਾਂ ਅਸੀਂ 6 ਤਰੀਕ ਨੂੰ ਜਿਹੜਾ ਆਪਾਂ ਹੜਤਾਲ ਤੇ ਬੈਠਾਂਗੇ ਸੋ ਜਦੋਂ ਅੱਜ ਬਾਬਾ ਜੀ ਸਵੇਰੇ ਪੁਖ ਹੜਤਾਲ ਤੇ ਬੈਠੇ ਸਾਡੇ ਵੀਰ ਮਨਪ੍ਰੀਤ ਸਿੰਘ ਜੀ ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਆ ਸਾਨੂੰ ਇੱਕ ਐਫਆਈਆਰ ਦੀ ਕਾਪੀ ਦਿੱਤੀ ਹੈ ਕਿਉਂਕਿ ਜਿਹੜਾ ਵਕੂਆ ਆ ਸ੍ਰੀ ਹਰਮੰਦਰ ਸਾਹਿਬ ਦਾ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਵਿੱਚ ਇੱਕ ਥਾਣੇ ਦੇ ਵਿੱਚ ਜਿਹੜਾ ਪਰਚਾ ਕੱਟਿਆ ਗਿਆ ਉਹਦੀ ਐਫਆਈਆਰ ਸਾਨੂੰ ਕਾਪੀ ਮਿਲ ਗਈ ਹੈ ਕਿਉਂਕਿ ਜਿੱਤੇ ਵੀ ਕੋਈ ਐਸੀ ਕੋਈ ਕੋਈ ਵੀ ਸ਼ਖਸ ਜਿਹੜਾ ਘਣਾਉਣੀ ਹਰਕਤ ਕਰੇਗਾ ਉਹਨੂੰ ਪਰਚੇ ਵਿੱਚ ਨਾਮਜ਼ਦ ਕੀਤਾ ਜਾਵੇਗਾ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਔਰ ਸਾਰਿਆਂ ਨੇ ਭਰੋਸਾ ਦਿਵਾਇਆ ਸੋ ਜਿੱਥੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਆ ਜੋ ਅੱਜ ਇੱਥੇ ਧਰਨਾ ਸੀ ਖਤਮ ਕਰ ਰਹੇ ਆ ਸੋ ਬਾਬਾ ਜੀ ਦਾ ਵੀ ਧੰਨਵਾਦ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਐਫ ਆਈ ਆਰ ਦੀ ਕਾਪੀ ਸਾਨੂੰ ਸੌਂਪੀ ਹੈ ਤੇ ਅੱਗੇ ਸਾਨੂੰ ਭਰੋਸਾ ਦਿਵਾਇਆ ਅੱਗੇ ਤੋਂ ਕੋਈ ਗਲਤ ਐਸਾ ਨਹੀਂ ਹੋਏਗਾ ਜਿਹੜਾ ਮੈਂ ਜਨਮ ਮੰਗਦਾ ਸੀ ਮੰਗਤਾ ਸੀ 10 ਦਿਨ ਪਹਿਲਾਂ ਜੀ ਉਹਨਾਂ ਮਾਪਿਆਂ ਸਟਾਰੋਟੇ ਇੱਥਾ ਗਿਆ ਤੇ ਉਹਨਾਂ ਚੋਂ ਪੰਜਾਬ ਸਰਕਾਰ ਬਹੁਤ ਹੀ ਜਲਦਕਾਰਵੀ ਕਰ ਰਹੀ ਹੈ ਜੋ ਵੀ ਕੋਈ ਗਤੀਵਿਧੀ ਕਰਦਾ ਸਾਹਮਣੇ ਆਇਆ ਤੁਰੰਤ ਉਹਤੇ ਕਾਰਵਾਈ ਕੀਤੀ ਜਾਂਦੀ ਹੈ ਜਿਹੜੀਆਂ ਇਹ ਸਿੱਖ ਜਥੇਬੰਦੀਆਂ ਜਿਹੜੀਆਂ ਫਰੀਦਕੋਟ ਦੇ ਵਿੱਚ ਭਾਈ ਕਨੀਆ ਸਿੰਘ ਚੌਂਗ ਦੇ ਵਿੱਚ ਜਿਹੜੀਆਂ ਬੈਠਿਆ ਇਹਨਾਂ ਦੀ ਡਿਮਾਂਡ ਹੈਗੀ ਵੀ ਕੁਝ ਦਿਨ ਪਹਿਲਾਂ ਇਹਨਾਂ ਨੇ ਡੀਸੀ ਆਫਿਸ ਇੱਕ ਕੰਪਲੇਨਟ ਦਿੱਤੀ ਸੀ ਵੀ ਜਿਹੜੀਆਂ ਦਰਬਾਰ ਸਾਹਿਬ ਸ੍ਰੀ ਸਚਕੰਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਵਾਂ ਗਲਤ ਤਰੀਕੇ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਉਸ ਸਬੰਧ ਦੇ ਵਿੱਚ ਜਿਹੜੀ ਸਤਖੰਡ ਦਰਬਾਰ ਸਾਹਿਬ ਦੀ ਜਿਹੜੀ ਵੀਡੀਓ ਆਈ ਉਹਦੇ ਲਈ ਆਲਰੇਡੀ ਇੱਕ ਐਫ ਆਈ ਆਰ ਜਿਹੜੀ ਆ ਉਹ ਦਰਜ ਹੋ ਚੁੱਕੀ ਆ ਜਦੀ ਕਾਪੀ ਅਸੀਂ ਇਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਹੈਗੀ ਉਸ ਤੋਂ ਇਲਾਵਾ ਜੋ ਵੀ ਜੇ ਕਿਸ ਕੋਈ ਐਵੀਡੈਂਸ ਕਿਸੇ ਤਰ੍ਹਾਂ ਦਾ ਕੋਈ ਦੋਸ਼ੀ ਇੱਥੇ ਫਰੀਦਕੋਟ ਪੁਲਿਸ ਇਹ ਏਰੀਆ ਦਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਾਇਆ ਜਾਂਦਾ ਵਾ ਤੋਂ ਅਸੀਂ ਇੱਥੋਂ ਉਹਨਾਂ ਨੂੰ ਜਿਹੜੇ ਅੰਮ੍ਰਿਤਸਰ ਪੁਲਿਸ ਹੈਗੀ ਆ ਉਹਨਾਂ ਨੂੰ ਦਾ ਸਹਿਯੋਗ ਕਰਾਂਗੇ ਫੜ ਕੇ ਜੋ ਵੀ ਐਵੀਡੈਂਸ ਆ ਉਹ ਪ੍ਰੋਵਾਈਡ ਕਰਾਂਗੇ ਸਰ ਕਫਰਤਾਲ ਦਾ ਹੁਣ ਕੀ ਕੀ ਚੱਲੇਗੀ ਜਾਂ ਕੀ ਕੀ ਗੱਲਬਾਤ ਹੋਵੇਗਾ ਅ ਬਾਬਾਈ ਨੇ ਤਾਂ ਇਹੀ ਕਿਹਾ ਹੈਗਾ ਵੀ ਸਾਨੂੰ ਤੁਸੀਂ ਚਲੋ ਵਿਸ਼ਵਾਸ ਦਿਵਾਇਆ ਹੈਗਾ ਵੀ ਜਿਹਦੇ ਵੀ ਕਸੂਰ ਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਸਖਤ ਕਾਰਵਾਈ ਹੋਊਗੀ ਤੇ ਅਸੀਂ ਵੀ ਵਿਸ਼ਵਾਸ ਦਿੱਤਾ ਇਹਨਾਂ ਨੂੰ ਕਿ ਕਿਸੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਪੁਲਿਸ ਵਾਲਾ ਇੰਟੈਲੀਜੈਂਸ ਲੱਗੀ ਹੋਈ ਹੈ ਇਸ ਮਾਮਲੇ ਨੂੰ ਬਿਲਕੁਲ ਜੀ ਪੁਲਿਸ ਮਹਿਕਮਾ ਜਿਹੜਾ ਹੈਗਾ ਸਾਡਾ ਜਿਹੜਾ ਸਾਰੇ ਜਿਹੜੇ ਸਾਡੇ ਸੈੱਲ ਹੈਗੇ ਟੈਕਨੀਕਲ ਤੌਰ ਤੇ ਇਸ ਉਹ ਲੋ ਜਿਹੜੀ ਐਵੀਡੈਂਸ ਆ ਉਹ ਇਕੱਠੀ ਕੀਤੀ ਜਾ ਰਹੀ ਆ ਕਿ ਇਸ ਦੇ ਪਿੱਛੇ ਜਿਹੜੇ ਸ਼ਰਾਧਤੀ ਇਨਸਾਨ ਆ ਕਿਹੜੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾ